ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਚੈਨਲ ਵੱਲੋਂ ਲੱਖ ਲੱਖ ਵਧਾਈਆਂ ਹੋਣ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉਸਤਤ ਕਰਦੇ ਇੱਕ ਕਵਿਤਾ ਸੰਗਤਾਂ ਦੇ ਨਜ਼ਰ ਪੇਸ਼ ਕਰ ਰਹੇ ਹਾਂ। ਕਵਿਤਾ ਦਾ ਨਾਮ ਹੈ ਬਾਣੀ ਰੂਪ ਗੁਰੂ ਅਤੇ ਗੁਰੂ ਰੂਪ ਬਾਣੀ ਹੈ। ਵਾਹਿਗੁਰੂ। ਬਾਣੀ ਮਹਾਂਪੁਰਖ ਸਮਾਨ ਓਤ ਪੋਤ ਸਾਰੇ, ਬਾਣੀ ਮਹਾਂਪੁਰਖ ਸਮਾਨ ਓਤ ਪੋਤ ਸਾਰੇ, ਦੁੱਖਾਂ ਦੀ ਦਵਾ ਸੁੱਖ ਦੇਣ ਵਾਲੀ ਸਾਰੇ ਜੱਗ ਮੰਨੀਐ। ਮੰਨੀ ਹੈ ਤਾਂ ਆਦਿ ਅੰਤ ਸਾਧ ਸੰਤ ਜਾਣਦੇ ਨੇ, ਮੰਨਿਆ ਹੈ ਠੀਕ ਅਤੇ ਅਮਰ ਰੂਪ ਜਾਣੀ ਹੈ। ਜਾਣੀ ਹੈ ਅਕਾਲ ਬਾਣੀ ਆਂਦੀ ਗੁਰੂ ਨਾਨਕ ਜੀ, ਜਾਣੀ ਹੈ ਅਕਾਲ ਬਾਣੀ ਆਂਦੀ ਗੁਰੂ ਨਾਨਕ ਜੀ। ਹੁਕਮ ਅਤੇ ਹੁਕਮ ਦੇਣ ਵਾਲਾ ਭੇਦ ਨਹੀਂ ਰਤੀ ਮਾਸਾ, ਬਾਣੀ ਰੂਪ ਗੁਰੂ ਅਤੇ ਗੁਰੂ ਰੂਪ ਬਾਣੀ ਹੈ। ਰਿਸ਼ੀਆਂ ਮੁਨੀਆਂ ਨੇ ਕੀਤੇ ਉਪਦੇਸ਼ ਜੋ ਵੀ, ਰਿਸ਼ੀਆਂ ਮੁਨੀਆਂ ਨੇ ਕੀਤੇ ਉਪਦੇਸ਼ ਜੋ ਵੀ, ਸ਼ੁਰੂ ਤੋਂ ਅਟਲ ਇਹ ਸਾਰੇ ਜੱਗ ਜਾਣੀ ਹੈ। ਵੇਦ ਭਗਵਾਨ ਰੂਪ ਕਹਿਣ ਰਾਜੇ ਇਹ ਮੁਨੀਆਂ ਦੇ, ਹੁਕਮ ਉਸ ਸੱਚੇ ਦਾ ਸਾਰੀ ਸਤਾ ਉਸ ਦੀ, ਸਾਰੀ ਸਤਾ ਇਹ ਉਸ ਦੀ ਹੁਕਮਰਾਨੀ ਹੈ। ਗੁਰੂ ਦਾ ਗਿਆਨ ਸ਼ਬਦ ਵਿੱਚ ਸਮਾਇਆ ਹੈ, ਗੁਰੂ ਦਾ ਗਿਆਨ ਸ਼ਬਦ ਵਿੱਚ ਸਮਾਇਆ ਹੈ, ਜਿਵੇਂ ਖੰਡ ਵਿੱਚ ਮਿਠਾਸ ਸਮਾਈ ਏ। ਮੰਨੇ ਜੀਤ ਗੁਰੂ ਗ੍ਰੰਥ ਪੰਥ ਵਿੱਚ, ਮੰਨੈ ਜੀਤ ਗੁਰੂ ਗ੍ਰੰਥ ਪੰਥ ਵਿੱਚ, ਬਾਣੀ ਰੂਪ ਗੁਰੂ ਅਤੇ ਗੁਰੂ ਰੂਪ ਬਾਣੀ ਹੈ। ਪੁੰਨ ਦੀ ਵਗਾਉਂਦੀ ਇਹ ਧਾਰਾ ਹੈ, ਪਾਪ ਨੂੰ ਖਤਮ ਕਰਨ ਵਾਲਾ ਆਰਾ ਹੈ। ਪੁੰਨ ਦੀ ਵਗਾਉਂਦੀ ਇਹ ਧਾਰਾ ਹੈ, ਪਾਪ ਨੂੰ ਖਤਮ ਕਰਨ ਵਾਲਾ ਆਰਾ ਹੈ। ਗਿਆਨ ਦਾ ਭੰਡਾਰ ਹੈ ਇਹ, ਮੋਕਸ਼ ਦੀ ਨਿਸ਼ਾਨੀ ਹੈ।
ਮੁਕਤੀ ਦਾ ਦਾਨ ਦੇਵੇ, ਮੁਕਤੀ ਦਾ ਦਾਨ ਦੇਵੈ। ਦੋਸ਼ਾਂ ਨੂੰ ਕੱਟਣ ਵਾਲੀ ਬ੍ਰਹਮ ਸ਼ਕਤੀ ਵਾਂਗ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਭਜਾਉਂਦੀ ਹੈ। ਸੁਣੇ, ਸੁਣਾਏ ਅਤੇ ਗਾਏ ਜਿਹੜਾ, ਸੁਣੇ, ਸੁਣਾਏ ਅਤੇ ਗਾਏ ਜਿਹੜਾ, ਸ਼ਰਧਾ ਵਧਾਏ ਪਿਆਰ। ਬਾਣੀ ਗੁਰੂ ਗ੍ਰੰਥ ਜੀ ਦੀ ਸੁੱਖਾਂ ਦੀ ਦਾਨੀ ਹੈ। ਵੱਡੇ ਵੱਡੇ ਗਿਆਨੀ ਪੈਦਾ ਹੋਏ ਇਸ ਵਿੱਚੋਂ, ਵੱਡੇ ਵੱਡੇ ਗਿਆਨੀ ਪੈਦਾ ਹੋਏ ਇਸ ਵਿੱਚੋਂ। ਬਾਣੀ ਰੂਪ ਗੁਰੂ ਅਤੇ ਗੁਰੂ ਰੂਪ ਬਾਣੀ ਹੈ। ਬਾਣੀ ਰੂਪ ਗੁਰੂ ਅਤੇ ਗੁਰੂ ਰੂਪ ਬਾਣੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਵਿਤਾ ਪੜ੍ਹਦੇ ਹਾਂ, ਕੋਈ ਭੁੱਲ ਚੁੱਕ ਹੋਈ ਹੈ ਮਾਫੀ, ਸੰਗਤਾਂ ਮਾਫ ਕਰਨ ਦੇ ਯੋਗ ਹਨ। ਮਿਹਰ ਭਰਿਆ ਹੱਥ ਗੁਰੂ ਕਿਰਪਾ ਕਰਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇਸੇ ਤਰ੍ਹਾਂ ਪ੍ਰਤਾਪ ਸਾਰੇ ਸੰਸਾਰ ਵਿੱਚ ਵਧਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।